ਪੰਜਾਬ ਦੀਆਂ ਸਾਰੀਆਂ ਮੁੱਖ ਸਿਆਸੀ ਪਾਰਟੀਆਂ ਦੇ ਆਗੂਆਂ ਤੇ ਨੇਤਾਵਾਂ ਨੂੰ ਮੈਂ ਪੰਜਾਬੀਆਂ ਵੱਲੋਂ ਇੱਕ ਅਪੀਲ ਕਰਨਾ ਚਾਹੁੰਦਾ। ਪੰਜਾਬ 'ਚ ਇਸ ਵੇਲੇ ਸਿਆਸੀ ਤਣਾਅ ਤੇ ਬਦ ਜ਼ਬਾਨੀ ਦਾ ਮਾਹੌਲ ਸਿਖਰਾਂ 'ਤੇ ਹੈ। ਬੋਲਣ ਵੇਲੇ ਨਾ ਤਾਂ ਕਿਸੇ ਨੈਤਿਕ, ਨਾ ਸਮਾਜਿਕ ਤੇ ਨਾ ਹੀ ਸਿਆਸੀ ਮਰਿਆਦਾ ਦਾ ਧਿਆਨ ਰੱਖਿਆ ਜਾ ਰਿਹਾ ਹੈ। ਮਰਿਆਦਾ ਰਹਿਤ ਸਿਆਸੀ ਕੁੜੱਤਣ ਦੇ ਨਤੀਜੇ ਆਉਣ ਵਾਲੇ ਸਮੇਂ 'ਚ ਪੰਜਾਬ ਲਈ ਬਹੁਤ ਘਾਤਕ ਸਿੱਧ ਹੋ ਸਕਦੇ ਨੇ ਤੇ ਇੱਥੇ ਬਦਅਮਨੀ ਦਾ ਮਾਹੌਲ ਪੈਦਾ ਹੋ ਸਕਦਾ ਹੈ। ਹੁਣ ਭਾਰਤੀ ਜਨਤਾ ਪਾਰਟੀ ਨੂੰ ਛੱਡ ਕੇ ਬਾਕੀ ਸਾਰੀਆਂ ਸਿਆਸੀ ਪਾਰਟੀਆਂ ਕੋਲ ਇੱਕ ਮੌਕਾ ਹੈ ਕਿ ਉਹ ਕੇਂਦਰੀ ਸਰਕਾਰ ਵੱਲੋਂ ਲਿਆਂਦੇ ਜਾ ਰਹੇ ਸੋਧ ਬਿੱਲ, ਜਿਸ ਵਿੱਚ ਚੰਡੀਗੜ੍ਹ ਨੂੰ ਪੂਰੀ ਤਰ੍ਹਾਂ ਕੇਂਦਰੀ ਰਾਜ ਬਣਾਉਣ ਦਾ ਮਨਸੂਬਾ ਸ਼ਾਮਲ ਹੈ, ਉਸ ਦਾ ਵਿਰੋਧ ਕਰਨ ਲਈ ਇੱਕ ਮੰਚ 'ਤੇ ਇਕੱਠੇ ਹੋਣ। ਜੇ ਭਾਰਤੀ ਜਨਤਾ ਪਾਰਟੀ ਦੀ ਜਿਹੜੀ ਸਥਾਨਕ ਲੀਡਰਸ਼ਿਪ ਹੈ, ਉਹਦੇ 'ਚ ਇੱਛਾ ਸ਼ਕਤੀ ਹੋਵੇ ਜਾਂ ਪੰਜਾਬ ਨਾਲ ਉਹ ਮੋਹ ਕਰਦੀ ਹੋਵੇ, ਤਾਂ ਉਸ ਦੇ ਆਗੂ ਵੀ ਇਸ ਵਿੱਚ ਸ਼ਾਮਲ ਹੋ ਸਕਦੇ ਨੇ। ਅਜਿਹਾ ਹੋਣ ਨਾਲ ਜਿੱਥੇ ਪੰਜਾਬ ਦੇ ਸਾਰੇ ਸਿਆਸਤਦਾਨ ਆਪਣੇ ਸਿਆਸੀ ਤੇ ਸਮਾਜਿਕ ਫਰਜ਼ਾਂ ਦੀ ਪੂਰਤੀ ਕਰ ਸਕਣਗੇ, ਉੱਥੇ ਅਜਿਹਾ ਹੋਣ ਨਾਲ ਪੰਜਾਬ 'ਚ ਜਿਹੜੀ ਸਿਆਸੀ ਨਫ਼ਰਤ ਦੀ ਅੱਗ ਬਲ ਰਹੀ ਹੈ, ਉਹ ਵੀ ਮੱਠੀ ਪੈ ਸਕਦੀ ਹੈ। ਸਿਆਸਤਦਾਨੋ, ਭਾਵੇਂ ਲੜਨਾ ਝਗੜਨਾ ਪੰਜਾਬੀਆਂ ਦੀ ਫਿਤਰਤ ਹੈ, ਪਰ ਇਤਿਹਾਸ ਇਸ ਗੱਲ ਦਾ ਗਵਾਹ ਹੈ ਕਿ ਜਦੋਂ ਵੀ ਪੰਜਾਬ 'ਤੇ ਭੀੜ ਬਣੀ ਹੈ, ਸਾਰੇ ਪੰਜਾਬੀ ਇਕੱਠੇ ਹੁੰਦੇ ਰਹੇ ਨੇ। ਚੰਡੀਗੜ੍ਹ ਪੰਜਾਬ ਦੀ ਸ਼ਾਹ ਰਗ ਹੈ। ਇਹ ਪੰਜਾਬ ਦੇ ਪਿੰਡਾਂ ਨੂੰ ਉਜਾੜ ਕੇ ਵਸਾਇਆ ਗਿਆ ਹੈ। ਹੁਣ ਕੇਂਦਰ ਨੇ ਚੰਡੀਗੜ੍ਹ ਪੰਜਾਬ ਤੋਂ ਖੋਹਣ ਦੀ ਕੋਸ਼ਿਸ਼ ਕਰਕੇ ਪੰਜਾਬੀਆਂ ਦੀ ਗੈਰਤ 'ਤੇ ਇੱਕ ਵੱਡਾ ਵਾਰ ਕੀਤਾ ਹੈ। ਸਿਆਸੀ ਲੀਡਰੋ, ਜੇ ਤੁਸੀਂ ਇਸ ਗੈਰਤ ਦੀ ਲੜਾਈ ਸਮੇਂ ਵੀ ਕੇਂਦਰ ਦੀ ਬਜਾਏ ਆਪਣੇ ਪੰਜਾਬ ਵਿਚਲੇ ਸਿਆਸੀ ਵਿਰੋਧੀਆਂ ਨੂੰ ਭੰਡਣ ਵਿੱਚ ਹੀ ਰੁੱਝੇ ਰਹੇ, ਤਾਂ ਇਤਿਹਾਸ ਤੁਹਾਨੂੰ ਕਦੇ ਮਾਫ ਨਹੀਂ ਕਰੇਗਾ।
ਕੇਂਦਰ ਵਿਰੁੱਧ ਲੜੇ ਜਾਣ ਵਾਲੀ ਇਹ ਲੜਾਈ ਬਹੁਤ ਵੱਡੀ ਹੈ। ਕੋਈ ਵੀ ਪਾਰਟੀ ਇਕੱਲਿਆਂ ਇਹ ਲੜਾਈ ਨਹੀਂ ਲੜ ਸਕਦੀ। ਜੇ ਪੰਜਾਬ ਦੀਆਂ ਕਿਸਾਨ ਜਥੇਬੰਦੀਆਂ ਤਿੰਨ ਕਾਲੇ ਕਾਨੂੰਨ ਵਾਪਸ ਕਰਾਉਣ 'ਚ ਸਫਲ ਹੋ ਸਕੀਆਂ ਸਨ, ਤਾਂ ਇਹ ਪੰਜਾਬੀਆਂ ਦੀ ਏਕਤਾ ਤੇ ਇਕਮੁੱਠਤਾ ਦਾ ਨਤੀਜਾ ਸੀ। ਇਸ ਲਈ ਇਹ ਲੜਾਈ ਸਾਨੂੰ ਸਮੂਹ ਪੰਜਾਬੀਆਂ ਦੀ ਲੜਾਈ ਬਣਾ ਕੇ ਹੀ ਲੜਨੀ ਪਏਗੀ। ਪਿਆਰੇ ਸਿਆਸਤਦਾਨੋ, ਹਰ ਵੇਲੇ ਦੋ ਹਜ਼ਾਰ ਸਤਾਈ ਨੂੰ ਹੀ ਆਪਣੇ ਦਿਮਾਗ 'ਚ ਨਾ ਰੱਖਿਆ ਕਰੋ। ਜੇ ਤੁਸੀਂ ਸੰਕਟ ਦੀ ਇਸ ਘੜੀ 'ਚ ਆਪਣੀ ਏਕਤਾ ਦਾ ਸਬੂਤ ਨਾ ਦੇ ਸਕੇ ਤੇ ਆਪਣੇ ਵੱਖਰੇ ਵੱਖਰੇ ਨੰਬਰ ਬਣਾਉਣ ਵਿੱਚ ਹੀ ਰੁੱਝੇ ਰਹੇ ਤੇ ਤੁਹਾਡੇ ਮਨ 'ਚ ਕੋਈ ਕਪਟ ਰਿਹਾ, ਤਾਂ ਸੰਨ ਦੋ ਹਜ਼ਾਰ ਸਤਾਈ ਵੀ ਤੁਹਾਨੂੰ ਕੋਈ ਵੱਖਰੇ ਨਤੀਜੇ ਦੇ ਸਕਦੀ ਹੈ, ਵੱਖਰੇ ਸਬਕ ਸਿਖਾ ਸਕਦੀ ਹੈ। ਇੱਕ ਗੱਲ ਯਾਦ ਰੱਖੋ ਕਿ ਇਸ ਵੇਲੇ ਪੰਜਾਬ ਵਿੱਚ ਕਿਸੇ ਵੀ ਸਿਆਸੀ ਪਾਰਟੀ ਦੀ ਲਹਿਰ ਨਹੀਂ ਚੱਲ ਰਹੀ, ਸਗੋਂ ਸਾਰੇ ਪੰਜਾਬ ਵਿੱਚ ਸਿਆਸਤਦਾਨਾਂ ਪ੍ਰਤੀ ਮੋਹ ਭੰਗਤਾ ਦੀ ਲਹਿਰ ਜ਼ਰੂਰ ਵਗ ਰਹੀ ਹੈ। ਸੋ ਸਿਆਸਤਦਾਨੋ, ਜੇ ਸੰਭਲ ਸਕਦੇ ਹੋ ਤਾਂ ਸੰਭਲ ਜਾਓ, ਬਾਕੀ ਤੁਹਾਡੀ ਮਰਜ਼ੀ। ਧੰਨਵਾਦ।